ਉਹ ਕੁਟੀਆ ਜਿਹਦੇ ਵਿੱਚ ਕਦੇ ਗੁਰੂ ਨਾਨਕ ਦੇਵ ਜੀ ਨੇ ਚਰਨ ਪਾਏ ਹੋਣਗੇ, ਤੇ ਇਸ ਪੱਥਰ ਦੇ ਉੱਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਨਿਸ਼ਾਨ ਵੀ ਨੇ। ਰਾਜਾ ਭੋਜ ਦੀ ਨਗਰੀ ਹੈ ਜੀ ਇਹ। ਰਾਜਾ ਭੋਜ ਕਹਾਂ ਗੰਗੂ ਤੇਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਜੀ ਗੁਰਦੁਆਰਾ ਭੋਪਾਲ ਦੇ ਵਿੱਚ, ਜਿਹੜਾ ਨਾਨਕਸਰ ਸਾਹਿਬ ਬਣਿਆ ਹੋਇਆ ਜੀ। ਤੇ ਰਾਤ ਅਸੀਂ ਇੱਥੇ ਪਹੁੰਚ ਗਏ ਸੀ। ਰਿਹਾਇਸ਼ ਦਾ ਪ੍ਰਬੰਧ ਵਧੀਆ ਸੀ, ਖਾਣ ਪੀਣ ਦਾ ਪ੍ਰਬੰਧ ਵੀ ਹੈਗਾ। ਜੇ ਤੁਸੀਂ ਵੀ ਕਦੇ ਭੋਪਾਲ ਆਉਣੇ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਕਿ ਇੱਥੇ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਭੋਪਾਲ ਦੇ ਵਿੱਚ ਹਮੀਦੀਆ ਰੋਡ ਦੇ ਉੱਤੇ ਬਣਿਆ ਹੋਇਆ ਜੀ, ਜਿਹਨੂੰ ਕਿ ਗੁਰਦੁਆਰਾ ਨਾਨਕਸਰ ਸਾਹਿਬ ਕਿਹਾ ਜਾਂਦਾ। ਲੋਕਲ ਕਮੇਟੀ ਦੇ ਅੰਡਰ ਇਹ ਗੁਰਦੁਆਰਾ ਸਾਹਿਬ ਆ। ਤੁਹਾਨੂੰ ਰਹਿਣ ਦਾ ਪ੍ਰਬੰਧ ਵੀ ਆ, ਹਾਲ ਦਾ ਪ੍ਰਬੰਧ ਵੀ ਆ, ਨਾਰਮਲ ਕਮਰੇ ਵੀ ਨੇ, ਵੀ ਆਈ ਪੀ ਕਮਰੇ ਵੀ ਨੇ। ਇਹਨਾਂ ਦੇ ਚਲੋ ਆਪਦੇ ਕਿਰਾਏ ਦੇ ਹਿਸਾਬ ਨਾਲ ਅਲੱਗ-ਅਲੱਗ ਤਰ੍ਹਾਂ ਦੀਆਂ ਸਹੂਲਤਾਂ ਦੇ ਕੇ ਤੁਹਾਨੂੰ ਇੱਥੇ ਕਮਰੇ ਮਿਲ ਜਾਣਗੇ। ਭੋਪਾਲ ਦੇ ਵਿੱਚ ਇਹ ਗੁਰਦੁਆਰਾ ਹਮੀਦੀਆ ਰੋਡ ਤੇ ਬਣਿਆ ਹੋਇਆ। ਇੱਥੋਂ ਤਿੰਨ ਕਿਲੋਮੀਟਰ ਦੂਰ ਗੁਰੂ ਨਾਨਕ ਦੇਵ ਜੀ ਦਾ ਸਥਾਨ ਬਣਿਆ ਹੋਇਆ, ਜਿਹਨੂੰ ਕਿ ਗੁਰੂ ਨਾਨਕ ਟੇਕੜੀ ਸਾਹਿਬ ਕਿਹਾ ਜਾਂਦਾ। ਉਸ ਜਗ੍ਹਾ ਦੇ ਉੱਤੇ ਗੁਰੂ ਨਾਨਕ ਦੇਵ ਜੀ ਆਏ ਸੀ। ਅੱਜ ਦੀ ਵੀਡੀਓ ਦੇ ਵਿੱਚ ਇਸ ਗੁਰੂ ਘਰ ਦੇ ਨਾਲ ਨਾਲ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਸਥਾਨ ਆ ਇੱਥੋਂ ਤਿੰਨ ਕਿਲੋਮੀਟਰ ਦੂਰ, ਉਹਦੇ ਆਪਾਂ ਤੁਹਾਨੂੰ ਦਰਸ਼ਨ ਮੇਲਾ ਕਰਵਾਵਾਂਗੇ, ਉੱਥੋਂ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਕਹਿੰਦੇ ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਦੇ ਟਾਈਮ ਇਸ ਜਗ੍ਹਾ ਦੇ ਉੱਤੇ ਆਏ ਸੀ ਭੋਪਾਲ ਦੇ ਵਿੱਚ। ਇੱਥੇ ਮੁਸਲਮਾਨ ਆਬਾਦੀ ਬਹੁਤ ਜ਼ਿਆਦਾ ਆ ਭੋਪਾਲ ਦੇ ਵਿੱਚ, ਤੇ ਬਹੁਤ ਚਹਿਲ ਪਹਿਲ ਵਾਲਾ ਸ਼ਹਿਰ ਆ, ਕਾਫੀ ਵੱਡਾ ਸ਼ਹਿਰ ਹੈ। ਇੱਥੋਂ ਤਿੰਨ ਚਾਰ ਇੱਥੋਂ ਸੱਤ ਅੱਠ ਕਿਲੋਮੀਟਰ ਤੇ ਏਅਰਪੋਰਟ ਵੀ ਬਣਿਆ ਹੋਇਆ। ਵੀ ਉਹਨੂੰ ਸ਼ੇਅਰ ਕਰ ਦਿਓ। ਬਹੁਤ ਦਿਨਾਂ ਦੇ ਬਾਅਦ ਅੱਜ ਗੁਰੂ ਘਰ ਦੀ ਵੀਡੀਓ ਲੈ ਕੇ ਆਏ। ਅਸਲ ਦੇ ਵਿੱਚ ਨਾ ਜਦੋਂ ਅਸੀਂ ਰਾਹ 'ਚੋਂ ਸਫ਼ਰ ਕਰਦੇ ਆਏ ਆ ਤਾਂ ਗਵਾਲੀਅਰ ਤੱਕ ਤਾਂ ਜਿੰਨੇ ਵੀ ਗੁਰੂ ਘਰ ਸੀ, ਅਸੀਂ ਉਹਨਾਂ ਦੇ ਪਹਿਲਾਂ ਦਰਸ਼ਨ ਮੇਲਾ ਕੀਤਾ ਹੋਇਆ ਸੀ। ਤਾਂ ਕਰਕੇ ਰਾਹ ਦੇ ਵਿੱਚ ਜਿਹੜੇ ਹੋਰ ਗੁਰੂ ਘਰ ਆਏ ਨੇ ਸੀ, ਉਹਨਾਂ ਦੇ ਤੁਹਾਨੂੰ ਦਰਸ਼ਨ ਨਹੀਂ ਕਰਵਾਏ, ਕਿਉਂਕਿ ਉਹਨਾਂ ਦੀ ਵੀਡੀਓ ਪਹਿਲਾਂ ਹੀ ਸਾਡੇ ਚੈਨਲ ਦੇ ਉੱਤੇ ਪਈਆਂ ਨੇ। ਹੁਣ ਇਸ ਗੁਰੂ ਘਰ ਦੇ ਨਾਲ ਦਰਸ਼ਨ ਕਰਵਾਉਣ ਤੋਂ ਬਾਅਦ ਫਿਰ ਅੱਗੇ ਵੀ ਜਿਹੜੀ ਵੀਡੀਓ ਆਉਣਗੀਆਂ, ਇੱਕ ਦੋ ਤਿੰਨ ਜਿੰਨੇ ਵੀ ਗੁਰੂ ਘਰ ਆਉਣਗੇ ਜਿਹੜੇ ਅਸੀਂ ਨਹੀਂ ਦਰਸ਼ਨ ਮੇਲਾ ਕੀਤਾ, ਤੁਹਾਨੂੰ ਵੀ ਉਹਨਾਂ ਦਾ ਦਰਸ਼ਨ ਮੇਲਾ ਕਰਵਾਵਾਂਗੇ। ਨੇ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਨਾਨਕਸਰ ਸਾਹਿਬ। ਇਧਰਲੇ ਪਾਸੇ ਪਾਰਕਿੰਗ ਆ, ਆ ਪਿਛਲੇ ਪਾਸੇ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ, ਤੇ ਆਹ ਸਾਰੀਆਂ ਸਰਾਵਾਂ ਬਣੀਆਂ ਹੋਈਆਂ ਨੇ, ਠੀਕ ਆ। ਉਧਰਲੇ ਪਾਸੇ ਆਫਿਸ ਬਣੇ ਹੋਏ ਨੇ। ਕਮਰਿਆਂ ਦੇ ਰੇਟ ਜਿਹੜੇ ਹੈਗੇ ਨੇ ਤਿੰਨ ਸੌ ਚਾਰ ਸੌ ਤੋਂ ਸ਼ੁਰੂ ਹੋ ਕੇ ਅੱਠ ਨੌ ਸੌ ਹਜ਼ਾਰ ਤੱਕ ਜਾਂਦੇ ਨੇ। ਤੇ ਇਹ ਅਸੀਂ ਗੱਲਾਂ ਤੁਹਾਨੂੰ ਤਾਂ ਦੱਸ ਦਿੰਦੇ ਹੁੰਦੇ ਆ ਵੀ ਕਦੇ ਵੀ ਜੇ ਤੁਸੀਂ ਭੋਪਾਲ ਵਾਲੀ ਸਾਈਡ ਆਉਂਦੇ ਤਾਂ ਤੁਹਾਨੂੰ ਰਹਿਣ ਕਰਨ ਦੇ ਵਿੱਚ ਦਿੱਕਤ ਨਾ ਹੋਵੇ। ਸਾਨੂੰ ਕਮੈਂਟ ਆਉਂਦੇ ਨੇ, ਭਾਈ ਇਹ ਗੁਰੂ ਘਰਾਂ ਦੇ ਵਿੱਚ ਰਹਿਣ ਦਾ ਪ੍ਰਬੰਧ ਹੈਗਾ, ਤਾਂ ਕਰਕੇ ਇਹ ਇਨਫੋਰਮੇਸ਼ਨ ਤੁਹਾਨੂੰ ਅਸੀਂ ਨਾਲ ਨਾਲ ਦੇ ਦਿੰਦੇ ਹੁੰਦੇ ਆ। ਤੇ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦਰਸ਼ਨ ਮੇਲਾ ਕਰਵਾਉਣਾ। ਇਹ ਗੁਰਦੁਆਰਾ ਲੋਕਲ ਕਮੇਟੀ ਦੇ ਅੰਡਰ ਆ, ਜਿਹਨੂੰ ਕਿ ਆਪਾਂ ਸਿੰਘ ਸਭਾ ਗੁਰਦੁਆਰਾ ਸਾਹਿਬ ਕਹਿ ਦਿੰਦੇ ਹੁੰਦੇ ਆ। ਸਾਹਮਣੇ ਵੀ ਆਈ ਪੀ ਰੂਮ ਨੇ, ਇਹਨਾਂ ਦਾ ਅੱਠ ਸੌ ਰੁਪਇਆ ਕਿਰਾਇਆ, ਤੇ ਇੱਧਰਲੇ ਪਾਸੇ ਅਸੀਂ ਜਿਹੜੇ 'ਚ ਰਹੇ ਹਾਂ ਸੀ ਉਹ ਸੀ ਚਾਰ ਸੌ ਰੁਪਏ ਕਿਰਾਏ ਵਾਲੇ। ਤੇ ਹੁਣ ਤੁਹਾਨੂੰ ਅੰਦਰ ਗੁਰਦੁਆਰਾ ਸਾਹਿਬ ਦੇ ਜਾ ਕੇ ਆਪਾਂ ਦਰਸ਼ਨ ਮੇਲਾ ਕਰਵਾ ਕੇ ਲੈ ਕੇ ਆਉਣਾ। ਇੱਥੇ ਸਿੰਧੀ ਪਰਿਵਾਰ ਬਹੁਤ ਨੇ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਆਈਡੀਓਲੋਜੀ ਨੂੰ ਫੋਲੋ ਕਰਦੇ ਨੇ, ਤੇ ਬਾਕੀ ਸਿੱਖ ਪਰਿਵਾਰ ਵੀ ਇੱਥੇ ਬਹੁਤ ਨੇ। ਵਾਹਿਗੁਰੂ।
ਗੁਰਦੁਆਰਾ ਨਾਨਕਸਰ ਸਾਹਿਬ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਗੁਰੂ ਨਾਨਕ ਟੇਕੜੀ ਸਾਹਿਬ। ਇਹ ਜਿਹੜੀ ਜਗ੍ਹਾ ਬਣੀ ਹੋਈ ਹੈ ਜੀ ਈਦਗਾਹ ਹਿਲਸ, ਇੱਥੇ ਇੱਕ ਲੋਕੇਸ਼ਨ ਆ, ਉਹਦੇ ਉੱਤੇ ਬਣੀ ਹੋਈ ਆ। ਪਹਾੜੀ ਏਰੀਆ ਥੋੜਾ ਜਿਹਾ, ਉੱਚੀ ਨੀਵੀਂ ਥਾਂ। ਜਿਵੇਂ ਹਜੂਰ ਸਾਹਿਬ ਦੇ ਵਿੱਚ ਆਪਾਂ ਮਾਲ ਟੇਕੜੀ ਸਾਹਿਬ ਸੁਣਦੇ ਆਏ ਆ ਨਾ, ਉਹ ਮਾਲ ਦਾ ਮਤਲਬ ਖਜ਼ਾਨਾ, ਟੇਕੜੀ ਦਾ ਮਤਲਬ ਉੱਚੀ ਜਗ੍ਹਾ। ਉਸੇ ਤਰ੍ਹਾਂ ਹੀ ਇੱਥੇ ਗੁਰੂ ਨਾਨਕ ਦੇਵ ਜੀ ਦੇ ਨਾਲ ਇਤਿਹਾਸਿਕ ਗੁਰਦੁਆਰਾ ਟੇਕੜੀ ਸਾਹਿਬ ਦਾ ਮਤਲਬ ਉੱਚੀ ਜਗ੍ਹਾ ਦੇ ਉੱਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਧਰਲੇ ਪਾਸੇ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਲਿਖਿਆ ਹੋਇਆ ਹਿੰਦੀ ਦੇ ਵਿੱਚ, ਜਿੱਥੇ ਕਿ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੇ ਨਾਲ ਗੁਰੂ ਨਾਨਕ ਦੇਵ ਜੀ ਨੇ ਇੱਥੇ ਕੌਤਕ ਵਰਤਾਏ ਸੀ। ਰਾਜਾ ਭੋਜ ਦੀ ਨਗਰੀ ਹੈ ਜੀ ਇਹ ਭੋਪਾਲ, ਜਿੱਥੇ ਆਪਾਂ ਸੁਣਦੇ ਹੁੰਦੇ ਨਾ ਕਹਾਂ ਰਾਜਾ ਭੋਜ ਕਹਾਂ ਜਿਹੜਾ ਹੋਇਆ ਸੀ, ਇਸ ਜਗ੍ਹਾ ਦੇ ਉੱਤੇ ਹੀ ਰਾਜਾ ਸੀ। ਉਹਦੇ ਇੱਥੇ ਕਾਫੀ ਮੰਦਿਰ ਵੀ ਬਣਾਏ ਹੋਏ ਨੇ ਤੇ ਇਤਿਹਾਸ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ। ਬਾਕੀ ਤੁਹਾਨੂੰ ਅਸੀਂ ਪੰਜਾਬੀ ਦੇ ਵਿੱਚ ਮੋਟਾ-ਮੋਟਾ ਇਤਿਹਾਸ ਤੁਹਾਨੂੰ ਬੋਲ ਕੇ ਦੱਸ ਦਿੰਦੇ ਕਿ ਛੇਤੀ ਸਮਝ ਆ ਜਾਵੇ। ਪਹਿਲਾਂ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਈਏ। ਇਸ ਗੁਰਦੁਆਰਾ ਸਾਹਿਬ ਦੇ ਅੰਦਰ ਪਾਲਕੀ ਵੀ ਸੁਸ਼ੋਭਿਤ ਹੈ, ਜਿਹਦਾ ਕਿ ਡਿਜ਼ਾਈਨ ਸਿੰਗਾਪੁਰ ਤੋਂ ਬਣ ਕੇ ਤਿਆਰ ਹੋਇਆ ਜੀ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਤੋਂ ਬਾਅਦ ਨਾ ਤੁਹਾਨੂੰ ਉਹ ਕੁਟੀਆ ਦੇ ਦਰਸ਼ਨ ਕਰਵਾ ਕੇ ਲੈ ਕੇ ਆਉਂਦੇ ਹਾਂ, ਜਿੱਥੇ ਗੁਰੂ ਨਾਨਕ ਦੇਵ ਜੀ ਦੇ ਚਰਨ ਪਏ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਕੋਹੜੀ ਦਾ ਰੋਗ ਦੂਰ ਕੀਤਾ ਸੀ। ਤੇ ਜਿਹੜੇ ਹੁਣ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਪਾਲਕੀ ਦੇ ਦਰਸ਼ਨ ਕੀਤੇ ਨਾ, ਚਿੱਟੇ ਰੰਗ ਦੀ ਪਾਲਕੀ ਸਾਹਿਬ ਦੇ, ਉਹਦਾ ਡਿਜ਼ਾਈਨ ਸਿੰਗਾਪੁਰ ਤੋਂ ਬਣ ਕੇ ਤਿਆਰ ਹੋ ਕੇ ਆਈ ਹੋਈ ਹੈ ਉਹ। ਕਿਉਂਕਿ ਜਦੋਂ ਕੋਹੜੀ ਦਾ ਰੋਗ ਦੂਰ ਕਰਨ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਉਹਦੇ ਉੱਤੇ ਅੰਮ੍ਰਿਤ ਜਲ ਦੇ ਛਿੱਟੇ ਮਾਰਨੇ ਸੀ ਨਾ, ਤਾਂ ਭਾਈ ਬਾਲਾ ਜੀ ਨੂੰ ਪਾਣੀ ਲੈਣ ਵਾਸਤੇ, ਜਲ ਲੈਣ ਵਾਸਤੇ ਭੇਜਿਆ ਸੀ ਤੇ ਭਾਈ ਬਾਲਾ ਜੀ ਖਾਲੀ ਹੱਥ ਵਾਪਸ ਆ ਜਾਂਦੇ ਨੇ, ਕਹਿੰਦੇ ਜਲ ਮਿਲਿਆ ਨਹੀਂ ਹੈਗਾ। ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਜਲ ਤੇਰੇ ਸਾਹਮਣੇ ਹੀ ਆ, ਇੱਥੋਂ ਤੁਸੀਂ ਗੜਵਾ ਭਰ ਲਓ। ਤੇ ਇੱਧਰ ਦੋ ਜਗ੍ਹਾਵਾਂ ਬਣੀਆਂ ਹੋਈਆਂ ਨੇ, ਬੌਲੀ ਸਾਹਿਬ ਸਾਹਮਣੇ ਵਾਲੀ ਜਗ੍ਹਾ ਦੇ ਦਰਸ਼ਨ ਕਰ ਰਹੇ ਹੋ ਜੀ। ਇਹ ਉਹ ਕੁਟੀਆ ਜਿਹਦੇ ਵਿੱਚ ਕਦੇ ਗੁਰੂ ਨਾਨਕ ਦੇਵ ਜੀ ਨੇ ਚਰਨ ਪਾਏ ਹੋਣਗੇ ਤੇ ਇਸੇ ਵਿੱਚ ਹੀ ਉਹ ਜਿਹੜਾ ਕੋਹੜੀ ਸੀ ਜਿਹਦਾ ਕੋਹੜ ਦਾ ਰੋਗ ਦੂਰ ਕੀਤਾ ਸੀ, ਉਹ ਰਹਿੰਦਾ ਹੁੰਦਾ ਸੀ। ਚਾਰੇ ਪਾਸਿਓਂ ਸ਼ੀਸ਼ਿਆਂ ਦੇ ਨਾਲ ਕਵਰ ਆ ਜੀ ਤੇ ਐਵੇਂ ਦੀ ਆ ਦੇਖਣ ਨੂੰ। ਵੈਸੇ ਤਾਂ ਇਹ ਦੁਬਾਰੇ ਰੈਨੋਵੇਟ ਕੀਤੀ ਹੋਈ ਆ, ਪਰ ਇਹ ਉਹ ਜਗ੍ਹਾ ਐਗਜ਼ੈਕਟ ਲੋਕੇਸ਼ਨ ਆ। ਤੇ ਕਿਹਾ ਜਾਂਦਾ ਕਿ ਇੱਥੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਨਿਸ਼ਾਨ ਵੀ ਹੁੰਦੇ ਸੀ। ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਨਿਸ਼ਾਨ ਸੀ, ਉਹ ਪੱਥਰ ਤੁਹਾਨੂੰ ਆਪਾਂ ਪਿੱਛੇ ਸ਼ਾਰਟ ਦੇ ਵਿੱਚ ਵੀ ਦਿਖਾਇਆ, ਜਿੱਥੇ ਉਹ ਲੇਡੀਜ਼ ਬਹਿ ਕੇ ਪਾਠ ਕਰ ਰਹੇ ਸੀ, ਇਹਦੇ ਅੰਦਰ ਬਣਿਆ ਹੋਇਆ ਜੀ। ਗੁਰਦੁਆਰਾ ਗੁਰੂ ਨਾਨਕ ਟੇਕੜੀ ਸਾਹਿਬ ਦਾ ਇਤਿਹਾਸ ਦੱਸਦਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਗੁਰੂ ਨਾਨਕ ਦੇਵ ਜੀ ਦੇ ਨਾਲ ਇਤਿਹਾਸ ਜੁੜਿਆ ਹੋਇਆ ਤੇ ਟੇਕੜੀ ਦਾ ਮਤਲਬ ਹੁੰਦਾ ਜੀ ਉੱਚੀ ਜਗ੍ਹਾ। ਗੁਰੂ ਨਾਨਕ ਦੇਵ ਜੀ ਨਾਲ ਇਤਿਹਾਸ ਜੁੜਿਆ ਕਰਕੇ ਉੱਚੀ ਜਗ੍ਹਾ ਦੇ ਉੱਤੇ ਗੁਰਦੁਆਰਾ ਸਾਹਿਬ ਬਣਿਆ ਹੋਣ ਕਰਕੇ ਗੁਰੂ ਨਾਨਕ ਟੇਕੜੀ ਸਾਹਿਬ ਗੁਰੂ ਘਰ ਦਾ ਨਾਮ ਰੱਖਿਆ ਗਿਆ ਜੀ। ਪਿੱਛੇ ਦੋ ਇਮਾਰਤਾਂ ਤੁਸੀਂ ਦਰਸ਼ਨ ਕਰ ਰਹੇ ਹੋ, ਇੱਕ ਇਹ ਵਾਲੀ ਇਮਾਰਤ, ਇੱਕ ਇਹਦੇ ਪਿਛਲੇ ਵਾਲੀ ਇਮਾਰਤ ਹੈ ਜੀ। ਜਿਹੜੀ ਮੂਹਰੇ ਆਹ ਬਿਲਡਿੰਗ ਬਣੀ ਹੋਈ ਹੈ ਚਿੱਟੇ ਕੰਧਾਂ ਵਾਲੀ ਤੇ ਕਾਲੇ ਸ਼ੀਸ਼ਿਆਂ ਵਾਲੀ, ਇਸ ਜਗ੍ਹਾ ਦੇ ਉੱਤੇ ਨਾ ਗੁਰੂ ਨਾਨਕ ਦੇਵ ਜੀ ਦਾ ਇੱਕ ਪੱਥਰ ਪਿਆ। ਮੈਂ ਪਿੱਛੇ ਸ਼ਾਰਟ ਵੀ ਐਡ ਕੀਤਾ, ਉਸ ਪੱਥਰ ਦੇ ਉੱਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਨਿਸ਼ਾਨ ਨੇ।
ਤੇ ਪਿਛਲੇ ਪਾਸੇ ਜਿਹੜੀ ਜਗ੍ਹਾ ਬਣੀ ਹੋਈ ਆ, ਉਹਦੇ ਵਿੱਚ ਨਾ ਇੱਕ ਝੌਂਪੜੀ ਬਣੀ ਹੋਈ ਆ। ਉਹ ਝੌਂਪੜੀ ਦੇ ਵਿੱਚ ਕੋਹੜੀ ਰਹਿੰਦਾ ਹੁੰਦਾ ਸੀ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਇੱਥੇ ਕੋਹੜੀ ਦਾ ਕੋਹੜ ਦਾ ਰੋਗ ਦੂਰ ਕੀਤਾ ਸੀ। ਕੋਹੜੀ ਨੂੰ ਜਦੋਂ ਕੋਹੜ ਦਾ ਰੋਗ ਹੋ ਜਾਂਦਾ, ਉਹਨੂੰ ਘਰ ਦੇ ਉਹਦੇ ਘਰੋਂ ਬਾਹਰ ਕੱਢ ਦਿੰਦੇ ਨੇ। ਉਹ ਉੱਚੀ ਜਗ੍ਹਾ ਦੇ ਉੱਤੇ ਆ ਕੇ ਆਪਦਾ ਡੇਰਾ ਲਾ ਲੈਂਦਾ, ਇੱਕ ਝੌਂਪੜੀ ਬਣਾ ਲੈਂਦਾ, ਗੁਰੂ ਨਾਨਕ ਦੇਵ ਜੀ ਨੂੰ ਸੱਚੇ ਮਨ ਦੇ ਨਾਲ ਯਾਦ ਕਰਦਾ। ਗੁਰੂ ਨਾਨਕ ਦੇਵ ਜੀ ਫਿਰ ਇੱਥੇ ਆ ਕੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੇ ਨਾਲ ਉਹਦੇ ਉੱਤੇ ਅੰਮ੍ਰਿਤ ਦਲ ਦੇ ਅੰਮ੍ਰਿਤ ਜਲ ਦੇ ਛਿੱਟੇ ਮਾਰ ਕੇ ਉਸ ਦਾ ਰੋਗ ਦੂਰ ਕਰਦੇ ਨੇ। ਕਹਿੰਦੇ ਕੋਹੜੀ ਬੇਹੋਸ਼ ਵੀ ਹੋ ਜਾਂਦਾ। ਜਦੋਂ ਕੋਹੜੀ ਨੂੰ ਹੋਸ਼ ਆਉਂਦਾ ਤਾਂ ਗੁਰੂ ਨਾਨਕ ਦੇਵ ਜੀ ਫਿਰ ਇਸ ਜਗ੍ਹਾ ਦੇ ਉੱਤੇ ਨਹੀਂ ਹੁੰਦੇ, ਗੁਰੂ ਨਾਨਕ ਦੇਵ ਜੀ ਇੱਥੋਂ ਅੱਗੇ ਚਲੇ ਜਾਂਦੇ ਨੇ। ਜਿਹੜੀ ਉਹ ਪਿੱਛੇ ਝੌਂਪੜੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਨਾ, ਮੈਂ ਤੁਹਾਨੂੰ ਹੁਣ ਦੁਬਾਰਾ ਕਰਵਾ ਦਿੰਦਾ, ਪਹਿਲਾਂ ਵੀ ਕਰਵਾਏ ਨੇ ਤੇ ਦਰਸ਼ਨ ਉਹਦਾ ਨਾ ਮਤਲਬ ਦੁਬਾਰੇ ਉਹਨੂੰ ਰੈਨੋਵੇਟ ਕਰਕੇ ਬਣਾਇਆ ਗਿਆ, ਪਰ ਇਸ ਝੌਂਪੜੀ ਦੇ ਵਿੱਚ ਹੀ ਕੋਹੜੀ ਰਹਿੰਦਾ ਹੁੰਦਾ ਸੀ ਤੇ ਇੱਥੇ ਹੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਚਰਨ ਪਾਏ ਸੀ। ਭੋਪਾਲ ਦੇ ਵਿੱਚ ਈਦਗਾਹ ਹਿਲਜ਼ ਜਗ੍ਹਾ, ਮਤਲਬ ਰੋਡ ਵੱਜਦਾ ਸਿੰਧੀ ਕਲੋਨੀ ਦੇ ਨੇੜੇ ਆ, ਉੱਥੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ ਗੁਰੂ ਨਾਨਕ ਦੇਵ ਜੀ ਦੀ ਯਾਦ ਦੇ ਵਿੱਚ। ਤੇ ਇੱਕੋ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਜੀ ਇੱਥੇ ਭੋਪਾਲ ਦੇ ਵਿੱਚ। ਤੇ ਜ਼ਿਆਦਾਤਰ ਆਬਾਦੀ ਇੱਥੇ ਮੁਸਲਿਮ ਏਰੀਆ ਹੈਗਾ ਜ਼ਿਆਦਾ ਇਹ। ਤੇ ਇੱਥੇ ਸਿੱਖਾਂ ਦੇ ਪਰਿਵਾਰ ਵੀ ਬਹੁਤ ਨੇ। ਅਸੀਂ ਪੁੱਛਿਆ ਸੀ, ਕਹਿੰਦੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਰਹਿੰਦੇ ਨੇ ਇੱਥੇ। ਸਿੰਧੀ ਸਿੱਖ ਵੀ ਬਹੁਤ ਨੇ ਜੀ ਇੱਥੇ। ਸਿੰਧੀ ਸਿੱਖ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਆਈਡੀਓਲੋਜੀ ਨੂੰ ਫੋਲੋ ਕਰਦੇ ਨੇ, ਉਹਨਾਂ ਦਾ ਵੀ ਇੱਥੇ ਬਹੁਤ ਮਤਲਬ ਕਾਰੋਬਾਰ ਨੇ, ਚੰਗੇ ਉਹਨਾਂ ਦੇ ਕੰਮਕਾਰ ਨੇ ਇੱਥੇ। ਤੇ ਗੁਰੂ ਨਾਨਕ ਦੇਵ ਜੀ ਨਾਲ ਇਤਿਹਾਸ ਜੁੜਿਆ ਹੋਣ ਕਰਕੇ ਆਹ ਜਗ੍ਹਾ ਦੇ ਉੱਤੇ ਅਸੀਂ ਵੀ ਪਹਿਲੀ ਵਾਰੀ ਆਏ ਆ। ਚਲੋ ਉੱਚੀ ਥਾਂ ਦੇ ਉੱਤੇ ਇਹ ਜਗ੍ਹਾ ਬਣੀ ਹੋਈ ਆ, ਪਿਛਲੇ ਪਾਸੇ ਲੋਕਾਂ ਦੇ ਘਰ ਨੇ, ਆਹ ਥਾਂ ਉੱਚੀ ਚੱਲਦੀ ਆ। ਤੇ ਇੱਧਰਲੇ ਪਾਸੇ ਸਕੂਲ ਵੀ ਬਣਿਆ ਹੋਇਆ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ, ਮਤਲਬ ਉਹਦਾ ਨਾਂ ਰੱਖਿਆ Guru Nanak Dev public senior secondary school, ਐਵੇਂ ਕਰਕੇ ਸਕੂਲ ਦਾ ਨਾਮ ਆ। ਤੇ ਉਹ ਸਾਹਮਣੇ ਜਿਹੜੀ ਆ ਤੁਸੀਂ ਆ ਚਾਰ ਦੋ ਮੀਨਾਰ ਜੇ ਦੇਖ ਰਹੇ ਹੋ, ਇਹ ਇੰਡੀਆ ਦੀ ਸਭ ਤੋਂ ਵੱਡੀ ਵੱਡੀ ਮਸਜਿਦ ਆ ਜੀ ਇਹ ਇੰਡੀਆ ਦੀ। ਤੇ ਇਹ ਵੀ ਭੋਪਾਲ ਦੇ ਵਿੱਚ ਬਣਿਆ ਹੋਇਆ। ਤੇ ਰਾਜ ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਇੱਥੇ ਨੀਚੇ ਹਨਾ, ਮਤਲਬ ਜਿਹਨੇ ਨਿਸ਼ਾਨੀਆਂ ਪਈਆਂ ਨੇ, ਉਹ ਪਹਿਲੇ ਫਲੋਰ ਦੇ ਉੱਤੇ ਨੇ, ਗਰਾਊਂਡ ਫਲੋਰ ਦੇ ਉੱਤੇ ਬੇਸਮੈਂਟ ਦੇ ਵਿੱਚ, ਤੇ ਉੱਪਰਲੇ ਪਾਸੇ ਮਹਾਰਾਜ ਜੀ ਦਾ ਪ੍ਰਕਾਸ਼ ਆ। ਤੁਹਾਨੂੰ ਇੱਕ ਵਾਰੀ ਫੇਰ ਆਪਾਂ ਦਰਸ਼ਨ ਕਰਵਾ ਦਈਏ। ਇੱਧਰ ਆ ਜੀ ਸਾਹਮਣੇ ਉਹ ਕੁਟੀਆ, ਵਾਹਿਗੁਰੂ। ਤੇ ਸਾਹਮਣੇ ਆ ਜੀ ਉਹ ਪੱਥਰ। ਤੇ ਛੋਟੇ ਛੋਟੇ ਜਵਾਕਾਂ ਨੂੰ ਕਰਾਟਿਆਂ ਦੀ ਟ੍ਰੇਨਿੰਗ ਦੇ ਰਿਹਾ ਮਾਸਟਰ। ਉਜੈਨ ਤੋਂ ਡੇਢ ਸੌ ਕਿਲੋਮੀਟਰ ਆਪਾਂ ਪਹਿਲਾਂ ਖੜੇ ਆ ਤੇ ਸਵੇਰੇ ਅਸੀਂ ਚਾਹ ਪੀ ਕੇ ਤੁਰੇ ਸੀ। ਸਾਹਮਣੇ ਆਪਾਂ ਭੋਪਾਲ ਵਾਲਾ ਇਹ ਟੋਲ ਪਲਾਜ਼ਾ ਆ ਗਿਆ ਆ, ਪਿੱਛੇ ਸਾਰਾ ਭੋਪਾਲ ਭੋਪਾਲ ਰਹਿ ਗਿਆ। ਜਿਹੜਾ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ ਨਾ, ਭੋਪਾਲ ਦੇ ਬਾਹਰੋਂ ਬਾਹਰ ਬਣਿਆ ਹੋਇਆ। ਪੰਜ ਸੱਤ ਮਿੰਟ ਲੱਗੇ ਸਾਨੂੰ ਸ਼ਹਿਰ ਚੋਂ ਬਾਹਰ ਨਿਕਲਣ ਵਾਸਤੇ। ਹਾਂ, ਯਹਾਂ ਪੇ ਰੱਖ ਦੋ ਬਾਈ। ਤੇ ਬਾਈ ਨੇ ਆਹ ਨੂਨ ਵਾਲੀ ਚਾਹ ਬਣਾਈ ਇਹਨਾਂ ਦੀ ਸਪੈਸ਼ਲ ਚਾਹ ਕਹਿੰਦੇ, ਉੱਥੇ ਲਿਖਿਆ ਵੀ ਹੋਇਆ ਸਪੈਸ਼ਲ ਨਮਕ ਵਾਲੀ ਚਾਹ। ਆਹ ਦੇਖੋ, ਊਂ ਤਾਂ ਸਾਨੂੰ ਗਰਾਰੇ ਕਰਨ ਦਾ ਟਾਈਮ ਲੱਗਦਾ ਨਹੀਂ। ਆ ਬਾਹਰ ਵੀ ਲੱਗਿਆ ਹੋਇਆ ਉਹ ਇਹਦੇ ਨੂਨ। ਲੈ ਫੜ ਲੋ ਸਰ।
Thank you sir.
ਤੇ ਦੂਜੀ ਚਾਹ ਆ ਪਈ ਆ।
ਇੱਥੇ ਅਮਰੂਦ ਬਾਹਲੇ ਚੱਲਦੇ ਨੇ, ਫਰੂਟ ਇੱਥੋਂ ਦਾ ਵਧੀਆ, ਅਮਰੂਦ, ਸੇਬ, ਕੇਲੇ, ਜਿੰਨੀਆਂ ਵੀ ਚੀਜ਼ਾਂ ਨੇ ਵਧੀਆ ਫਰੂਟ ਸੀ ਇੱਥੇ, ਸਾਫ਼ ਤੇ ਕੁਆਲਿਟੀ ਵਾਲਾ, ਐ ਨਹੀਂ ਵੀ ਟੀਕੇ ਲਾ ਲਾ ਕੇ ਬਣਾਇਆ ਹੋਇਆ। ਹੁੰਦਾ ਵੀ ਹੋਣਾ, ਪਰ ਆਪਣੇ ਪੰਜਾਬ ਨਾਲੋਂ ਇੱਧਰਲੇ ਪਾਸੇ ਫਰੂਟ ਦਾ ਬਹੁਤ ਫਰਕ ਆ। ਬਾਈ ਤੋਂ ਨਾ ਅਸੀਂ ਚਾਹ ਲਵਾਈ ਸੀ ਨੂਣ ਵਾਲੀ ਇਹਦੇ ਮਗਰ ਲੱਗ ਕੇ, ਤੇ ਬਾਈ ਨੇ ਨੂਣ ਵਾਲੀ ਚਾਹ ਦਾ ਨਾ ਹੋਰ ਹੀ ਖਾਰਾ ਜਿਹਾ ਪਾਣੀ ਕਰਤਾ, ਤੇ ਨਾਲੇ ਬੜਾ ਪਹਿਲਾਂ ਵਾਲਾ ਮੂੰਹ ਵਾਲਾ ਟੇਸਟ ਸੀ ਉਹ ਵੀ ਖਰਾਬ ਹੋ ਗਿਆ। ਹੁਣ ਇਹੀ ਕੱਪ ਅਸੀਂ ਕੌਫੀ ਲਵਾ ਲਈ ਹੋਰ। ਬਾਕੀ ਯਾਰ ਮੱਧ ਪ੍ਰਦੇਸ਼ ਨਾ ਬਹੁਤ ਵੱਡਾ ਏਰੀਆ, ਤੇ ਮੱਧ ਪ੍ਰਦੇਸ਼ ਨੂੰ ਘੱਟੋ ਘੱਟ ਛੇ ਛੇ ਸਟੇਟਾਂ ਦਾ ਬਾਰਡਰ ਲੱਗਦਾ ਮੱਧ ਪ੍ਰਦੇਸ਼ ਨੂੰ, ਤੇ ਵੱਡਾ ਵੀ ਕਾਫੀ ਆ। ਭੋਪਾਲ ਜਿਹੜੀ ਆਪਾਂ ਥਾਂ ਦੇ ਉੱਤੇ ਆਏ ਆ, ਇਹ ਮੱਧ ਪ੍ਰਦੇਸ਼ ਦੀ ਰਾਜਧਾਨੀ ਸੀ, ਤੇ ਇੱਥੋਂ ਆਪਾਂ ਜਾਣਾ ਉਜੈਨ ਦੋ ਸੌ ਕਿਲੋਮੀਟਰ, ਉਹ ਵੀ ਮੱਧ ਪ੍ਰਦੇਸ਼ ਦੇ ਵਿੱਚ ਹੀ ਆ। ਤੇ ਏਰੀਆ ਥੋੜ੍ਹਾ ਜਿਹਾ ਠੀਕ ਆ ਇਹ, ਇੰਨਾ ਉਹ ਨਹੀਂ ਹੈਗਾ ਯੂਪੀ ਬਿਹਾਰ ਦੇ ਨਾਲੋਂ, ਏਰੀਏ ਦੇ ਨਾਲੋਂ ਇਹ ਵਾਲਾ ਏਰੀਆ ਥੋੜ੍ਹਾ ਜਿਹਾ ਸੇਫ ਵੀ, ਆਪਣੇ ਪੰਜਾਬੀ ਬੰਦੇ ਵੀ ਇੱਧਰ ਬਹੁਤ ਨੇ। ਜਿਹੜੀਆਂ ਪਿੱਛੇ ਥਾਵਾਂ ਦੇ ਉੱਤੇ ਅਸੀਂ ਜਾ ਕੇ ਆਏ ਆ, ਸ਼ਿਵਪੁਰੀ ਹੋ ਗਿਆ ਤੇ ਅਸ਼ੋਕ ਨਗਰ ਹੋ ਗਿਆ, ਭੋਪਾਲ, ਇੱਥੇ ਬਹੁਤ ਪੰਜਾਬੀ ਨੇ ਯਾਰ, ਤੁਹਾਨੂੰ ਮਿਲ ਜਿਆ ਕਰਨਗੇ ਦੋ ਚਾਰ ਕਿਲੋਮੀਟਰ ਦੇ ਬਾਅਦ ਇੱਕ ਸਰਦਾਰ ਬੰਦਾ ਦੇਖ ਕੇ ਪਤਾ ਲੱਗ ਜਾਂਦਾ ਵੀ ਇਹ ਪੰਜਾਬੀ ਬੰਦਾ। ਇਹ ਆ ਮਾਹੌਲ ਇੱਥੋਂ ਦਾ ਮੱਧ ਪ੍ਰਦੇਸ਼ ਦਾ। ਥਾਂ ਥਾਂ ਦੇ ਉੱਤੇ ਤੁਹਾਨੂੰ ਢਾਬੇ ਤੇ ਸੜਕਾਂ, ਮੇਨ ਸੜਕਾਂ ਦੇ ਉੱਤੇ ਕਾਰ ਸੇਵਾ ਵਾਲਿਆਂ ਦੇ ਗੁਰਦੁਆਰੇ, ਰਹਿਣ ਦਾ ਪ੍ਰਬੰਧ ਇੱਥੇ ਮਤਲਬ ਐਮਪੀ ਦੇ ਵਿੱਚ ਵਧੀਆ। ਜੇ ਤੁਸੀਂ ਰਾਤ ਕਿਤੇ ਰਾਹ 'ਚ ਕਿਤੇ ਟੈਂਟ ਵੀ ਲਾ ਲੈਂਦੇ ਹੋ ਤਾਂ ਵੀ ਏਰੀਆ ਸੇਫ ਆ ਇਹ। ਅਸੀਂ ਟੈਂਟ ਇੱਕ ਥਾਂ ਤੇ ਲਾਇਆ ਸੀ ਤੇ ਉੱਥੇ ਠੰਡ ਵਾਲੀ ਸੀ, ਸਾਡੇ ਮੋੜ ਠਰ ਗਏ, ਉਹ ਬਿਹਾਈਂਡ ਦਾ ਸੀਨ ਹੋ ਜਾਂਦਾ ਸੀ, ਬਾਹਲਾ ਦਿਖਾਉਂਦੇ ਨਹੀਂ ਹੁੰਦੇ, ਪਰ ਅਸੀਂ ਤੰਗ ਬਹੁਤ ਹੋਏ ਉਹ ਥਾਂ ਦੇ ਉੱਤੇ, ਤਾਂ ਕਰਕੇ ਫਿਰ ਅਸੀਂ ਕਮਰੇ ਕੁਮਰੇ ਲੈਂਦੇ ਰਹੇ ਹਾਂ ਦੋ ਤਿੰਨ ਦਿਨ। ਤੇ ਅੱਜ ਅਸੀਂ ਜਾਣਾ, ਅੱਜ ਕੱਲ੍ਹ ਅਸੀਂ ਗੁਰੂ ਘਰ ਦੇ ਵਿੱਚ ਰਹਿ ਗਏ ਸੀ, ਇੱਕ ਸ਼ਹਿਰ 'ਚ ਪਿੱਛੇ ਵੀ ਗਏ ਸੀ ਅਸੀਂ, ਗੰਜ ਵਾਸੂਦਾ ਕਰਕੇ ਸ਼ਹਿਰ ਸੀ, ਉਹ ਗੁਰੂ ਘਰ ਲੋਕਲ ਸੀ, ਸਿੰਘ ਸਭਾ ਸੀ, ਉੱਥੇ ਰਹਿਣ ਦਾ ਕੋਈ ਪ੍ਰਬੰਧ ਨਹੀਂ ਸੀ, ਤੇ ਰਾਤ ਦੇ ਨੌ ਕੁ ਵਜੇ ਅਸੀਂ ਪਹੁੰਚੇ ਸੀ, ਉਦੋਂ ਵੀ ਅਸੀਂ ਬਹੁਤ ਖੱਜਲ ਹੋਏ। ਵੱਡੇ ਜਿਹੜੇ ਗੁਰੂ ਘਰ ਨੇ ਕਾਰ ਸੇਵਾ ਵਾਲੇ, ਉਹਨਾਂ ਦਾ ਪਤਾ ਤੁਹਾਨੂੰ ਬਾਹਰ ਆ ਕੇ ਲੱਗਦਾ ਜਦੋਂ ਤੁਸੀਂ ਆਊਟ ਆਫ ਸਟੇਟ ਘੁੰਮਦੇ ਹੋ, ਸੈਲਫ ਘੁੰਮਦੇ ਹੋ ਉਦੋਂ। ਤੇ ਜਿਹੜੇ ਅੱਜ ਆਪਾਂ ਗੁਰੂ ਘਰ ਦੇ ਵਿੱਚ ਜਾਣਾ ਉਜੈਨ, ਉਹ ਵੀ ਕਾਰ ਸੇਵਾ ਵਾਲਿਆਂ ਦਾ ਗੁਰਦੁਆਰਾ ਸਾਹਿਬ ਆ, ਉੱਥੇ ਜਾ ਕੇ ਤੁਹਾਨੂੰ ਆਪਾਂ ਹਿਸਾਬ ਕਿਤਾਬ ਦੱਸਦੇ ਹਾਂ ਉੱਥੋਂ ਦਾ। ਪਹਿਲਾਂ ਵੀ ਅਸੀਂ ਦੋ ਵਾਰੀ ਮੱਧ ਪ੍ਰਦੇਸ਼ ਵਿੱਚ ਦੀ ਹੋ ਕੇ ਆ ਗਏ। ਢੱਠਾ ਢੁੱਠਾ ਸੜਕਾਂ 'ਤੇ ਤੁਹਾਨੂੰ ਆਮ ਦੇਖਣ ਨੂੰ ਮਿਲ ਜੂਗਾ ਇੱਥੇ। ਰਾਤ ਬਰਾਤੇ ਡਰਾਈਵਰੀ ਕਰਨੀ ਆ ਤਾਂ ਧਿਆਨ ਨਾਲ ਦੇਖ ਕੇ ਚਲਾਇਆ ਕਰੋ। ਬਾਕੀ ਜਿਹੜੇ ਟਰੱਕਾਂ ਵਾਲੇ ਵੀਰ ਨੇ ਜਾਂ ਬੱਸਾਂ ਵਾਲੇ ਨੇ ਜਾਂ ਹੋਰ ਆਪਣੇ ਹਨਾ ਯਾਤਰਾ ਵਾਲੇ ਮੱਧ ਪ੍ਰਦੇਸ਼ ਵਿੱਚ ਦੀ ਲੰਘਦੇ ਨੇ, ਉਹਨਾਂ ਨੂੰ ਇੱਧਰ ਦਾ ਪਤਾ। ਪਰ ਤੁਸੀਂ ਜੇ ਕਿਤੇ ਹਜੂਰ ਸਾਹਿਬ ਜਾਂਦੇ ਹੋ, ਮੱਧ ਪ੍ਰਦੇਸ਼ ਦੇ ਵਿੱਚ ਦੀ ਲੰਘਦੇ ਹੋ, ਰਾਤ ਦਾ ਸਫ਼ਰ ਕਰਨਾ ਚਾਹੁੰਦੇ ਹੋ ਤਾਂ ਗੱਡੀ ਹੌਲੀ ਚਲਾਇਓ, ਕਿਉਂਕਿ ਸੜਕਾਂ ਦੇ ਉੱਤੇ ਢੱਠਾ ਤੁਹਾਨੂੰ ਆਮ ਦੇਖਣ ਨੂੰ ਮਿਲ ਜੂਗਾ, ਹੋਰ ਕੁਝ ਨਹੀਂ ਹੈਗਾ ਇੱਥੇ।
ਦਿਨੇ ਵੀ ਹੌਲੀ ਚਲਾਇਓ, ਬਾਹਲੀ ਕੋਈ ਤੇਜ਼ ਸਪੀਡ ਨਾ ਕਰਿਓ।
ਬਾਕੀ ਹੁਣ ਗੱਡੀਆਂ ਜਿਹੜੀਆਂ ਤੇਜ਼ ਭੱਜਦੀਆਂ ਨੇ ਉਹ ਤਾਂ ਫਿਰ ਭੱਜਣਗੀਆਂ ਹੀ ਕਿ ਨਹੀਂ।
ਹੂੰ, ਚਲੋ ਫਿਰ ਵੀ ਜਿੰਨਾ ਕੰਟਰੋਲ ਹੁੰਦਾ ਨਿਗਾਹ ਰੱਖੇ ਬੰਦਾ ਜਿਹੜਾ ਚਲਾਉਂਦਾ।
ਹਾਂ, ਢੱਠਾ ਢੁੱਠਾ ਇੱਥੇ ਬਹੁਤ ਜ਼ਿਆਦਾ ਆ, ਪੰਜਾਬ ਦੇ ਮੁਕਾਬਲੇ ਦਸ ਗੁਣਾ ਜ਼ਿਆਦਾ ਢੱਠਾ ਇੱਥੇ।
ਬਹੁਤ ਬਹੁਤ ਜ਼ਿਆਦੇ ਆ। ਆਪਾਂ ਪੰਜਾਬ 'ਚ ਕਹਿ ਦਿੰਦੇ ਆ ਪਸ਼ੂ ਜ਼ਿਆਦੇ ਅਵਾਰਾ, ਪਰ ਇੱਧਰ ਤਾਂ ਬਾਹਲਾ ਜ਼ਿਆਦੇ ਹੈਗਾ, ਸੜਕਾਂ ਤੇ ਹੀ ਆ ਸਾਰੇ ਇੱਧਰ ਤਾਂ।
ਹੂੰ ਐਂ ਦਾ ਮਾਹੌਲ ਆ ਹਜੇ ਮੱਧ ਪ੍ਰਦੇਸ਼ ਦੇ ਵਿੱਚ। ਤੇ ਹੁਣ ਰਾਹ ਦੇ ਵਿੱਚ ਦੁਬਾਰੇ ਚਾਹ ਪੀਣ ਰੁਕ ਗਏ ਸੀ। ਸੌ ਇੱਕ ਸੌ ਦਸ ਕਿਲੋਮੀਟਰ ਦੇ ਨੇੜੇ ਤੇੜੇ ਲਗਾਤਾਰ ਮੋਟਰਸਾਈਕਲ ਚਲਾਇਆ।
ਭੋਪਾਲ ਆਪਾਂ ਹਨਾ ਪਿੱਛੋਂ ਹੋ ਕੇ ਆਏ ਆ। ਭੋਪਾਲ ਬਾਰੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ। ਵੈਸੇ ਤਾਂ ਭੋਪਾਲ ਦਾ ਸ਼ਹਿਰ ਕਾਫੀ ਫੇਮਸ ਆ, ਪਰ ਇੱਕ ਭੋਪਾਲ ਦੇ ਵਿੱਚ ਨਾ ਗੈਸ ਕਾਂਡ ਹੋਇਆ ਸੀ, ਤਿੰਨ ਦਸੰਬਰ ਉੱਨੀ ਸੌ ਚੁਰਾਸੀ ਦੀ ਗੱਲਬਾਤ ਆ ਇਹ। ਉਦੋਂ ਕਹਿੰਦੇ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਬਾਈ ਹਜ਼ਾਰ ਦੇ ਨੇੜੇ ਤੇੜੇ ਕਹਿੰਦੇ ਬੰਦਾ ਉਦੋਂ ਮਰਿਆ ਸੀ, ਜਿਹੜੇ ਅੰਕੜੇ ਦੱਸਦੇ ਨੇ ਇਹ। ਤੇ ਸਾਢੇ ਪੰਜ ਲੱਖ ਛੇ ਲੱਖ ਦੇ ਨੇੜੇ ਤੇੜੇ ਬੰਦਾ ਉਹ ਗੈਸ ਤੋਂ ਪ੍ਰਭਾਵਿਤ ਹੋਇਆ ਸੀ। ਤੇ ਇੱਕ ਇੱਥੇ ਫੈਕਟਰੀ ਖੁੱਲੀ ਹੋਈ ਸੀ ਜਿਹੜੀ ਮਤਲਬ ਜਿਹੜੇ ਕੀ ਕੀੜੇ ਮਾਰ ਦਵਾਈਆਂ ਬਣਾਉਂਦੀ ਆ ਨਾ, ਉਹ ਫੈਕਟਰੀ ਦੇ ਵਿੱਚ ਕੋਈ ਰਸ ਐਵੇਂ ਰਸਾਇਣਿਕ ਪਦਾਰਥ ਯੂਜ਼ ਹੁੰਦਾ ਸੀ, ਉਹ ਗੈਸ ਗੂਸ ਲੀਕ ਹੋ ਗਈ ਤੇ ਉਹ ਪਤਾ ਵੀ ਲੱਗ ਗਿਆ ਸੀ। ਇਹਨਾਂ ਨੇ ਬਾਅਦ ਚੋਂ ਗੌਰ ਨਹੀਂ, ਪਹਿਲਾਂ ਗੌਰ ਨਹੀਂ ਕੀਤੀ, ਜਿਹੜੇ ਉੱਥੋਂ ਦੇ ਬੰਦੇ ਸੀ ਉੱਥੇ ਕੰਮ ਕਰਨ ਵਾਲੇ ਸੀ ਉਹਨਾਂ ਨੇ ਗੌਰ ਨਹੀਂ ਕੀਤੀ, ਕਹਿੰਦੇ ਮਾੜੀ ਮੋਟੀ ਲੀਕੇਜ ਚੱਲਦੀ ਰਹਿੰਦੀ ਆ ਉਹ, ਪਰ ਐਡੇ ਵੱਡੇ ਲੈਵਲ ਤੇ ਲੀਕ ਹੋ ਗਈ ਵੀ ਤੁਸੀਂ ਆਪ ਹਿਸਾਬ ਲਾਓ। ਅੰਕੜੇ ਜਿਹੜੇ ਸਰਕਾਰ ਦੇ ਕਹਿੰਦੇ ਨੇ ਸਾਢੇ ਪੰਜ ਲੱਖ ਦੇ ਨੇੜੇ ਤੇੜੇ ਬੰਦਾ ਪ੍ਰਭਾਵਿਤ ਹੋਇਆ ਤੇ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਬਾਈ ਹਜ਼ਾਰ ਦੇ ਨੇੜੇ ਤੇੜੇ ਕਹਿੰਦੇ ਮੌਤਾਂ ਦੱਸੀਆਂ ਜਾਂਦੀਆਂ ਨੇ। ਤੇ ਦੋ ਹਫ਼ਤਿਆਂ ਦੇ ਵਿੱਚ ਵਿੱਚ ਤਿੰਨ ਹਫ਼ਤੇ ਤੱਕ ਮੌਤਾਂ ਹੁੰਦੀਆਂ ਰਹੀਆਂ। ਜਿਵੇਂ ਜਿਹੜੇ ਅੱਧੇ ਪ੍ਰਭਾਵਿਤ ਹੋ ਗਏ ਉਹ ਗੈਸ ਤੋਂ, ਉਹ ਹਸਪਤਾਲਾਂ ਦੇ ਵਿੱਚ ਜਾ ਕੇ ਮਰਦੇ ਰਹੇ, ਬਾਅਦ ਚੋਂ ਲੁੱਲੇ ਲੰਗੜੇ ਹੋ ਗਏ ਜਵਾਕ ਵੀ, ਹੋਰ ਵੀ ਦੇ ਸ਼ਿਕਾਰ ਹੋ ਗਏ ਰੋਗਾਂ ਦੇ। ਇਹ ਭੋਪਾਲ ਦੇ ਵਿੱਚ ਹੋਇਆ ਸੀ, ਉੱਨੀ ਸੌ ਚੁਰਾਸੀ ਦੀ ਗੱਲਬਾਤ ਆ। ਤੇ ਭੋਪਾਲ ਸ਼ਹਿਰ ਦੇ ਵਿੱਚ ਨਾ ਉਸ ਗੈਸ ਕਾਂਡ ਦੇ ਨਾਲ ਸੰਬੰਧਿਤ ਇੱਕ ਸਮਾਰਕ ਵੀ ਬਣਾਈ ਗਈ ਆ। ਆਪਾਂ ਉਹਦੇ ਕੋਲ ਦੀ ਲੰਘੇ ਨਹੀਂ ਹੈਗੇ, ਪਰ ਉਹ ਸਮਾਰਕ ਉੱਥੇ ਗੈਸ ਕਾਂਡ ਗੈਸ ਕਾਂਡ ਦੇ ਨਾਲ ਜਿਹੜੀ ਸੰਬੰਧਿਤ ਆ ਉਹ ਇਮਾਰਤ ਬਣਾਈ ਹੋਈ ਆ। ਇਹ ਤੇ ਕਹਿੰਦੇ ਉਸ ਜਿਹੜੇ ਗੈਸ ਕਾਂਡ ਤੋਂ ਬਾਅਦ ਨਾ ਇੱਥੇ ਬਿਮਾਰੀਆਂ ਫੈਲ ਗਈਆਂ ਸੀ। ਕਹਿੰਦੇ ਹੁਣ ਵੀ ਇੱਥੋਂ ਦੇ ਲੋਕ ਜਿਹੜੇ ਹੈਗੇ ਨਾ ਥਾਇਰਾਇਡ ਦੇ ਸ਼ਿਕਾਰ ਨੇ, ਮੋਟਾਪੇ ਦੇ ਸ਼ਿਕਾਰ ਨੇ। ਮੋਟਾਪੇ ਦਾ ਰੋਗ ਉਹਨਾਂ ਨੂੰ ਇਹ ਭੋਪਾਲ ਦੇ ਲੋਕਾਂ ਨੂੰ ਅੱਜ ਵੀ ਕਹਿੰਦੇ ਨਾਰਮਲ ਜਿਵੇਂ ਸਰਵੇ ਕਰਦੇ ਹੁੰਦੇ ਨੇ ਸਰਕਾਰਾਂ ਜਾਂ ਮੈਡੀਕਲ ਹੈਲਥ ਵਾਲੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਕਰਕੇ ਇਹ ਚੀਜ਼ ਹੋ ਰਹੀ ਆ। ਉਹ ਜਿਹੜਾ ਮੋਟਾਪੇ ਦਾ ਸ਼ਿਕਾਰ ਭੋਪਾਲ ਦੇ ਵਿੱਚ ਲੋਕ ਹੋ ਰਹੇ ਨੇ ਜ਼ਿਆਦੇ, ਉਹ ਉਹੀ ਗੈਸ ਕਾਂਡ ਕਰਕੇ ਹੋ ਰਹੇ ਨੇ। ਪੰਜਾਬ ਦੇ ਵਿੱਚੋਂ ਪਹਿਲਾਂ ਆਪਾਂ ਤੇਲ ਪਵਾਇਆ ਸੀ ਤੇ ਇਹ ਮੱਧ ਪ੍ਰਦੇਸ਼ ਦੇ ਵਿੱਚ ਦੂਜੀ ਟੈਂਕੀ ਆ ਤੇ ਇੱਥੇ ਤੇਲ ਦਾ ਰੇਟ ਹੈਗਾ ਇੱਕ ਸੌ ਅੱਠ ਰੁਪਏ ਪਚੱਤਰ ਪੈਸੇ। ਮੱਧ ਪ੍ਰਦੇਸ਼ ਦੇ ਵਿੱਚ ਹੀ ਦੋ ਟੈਂਕੀਆਂ ਲੱਗੀਆਂ ਤੇ ਪੰਜਾਬ ਤੋਂ ਆਪਣੀ ਮੱਧ ਪ੍ਰਦੇਸ਼ ਪਹੁੰਚਦੇ ਪਹੁੰਚਦੇ ਸਿਰਫ ਇੱਕ ਟੈਂਕੀ ਲੱਗੀ ਸੀ ਜੀ। ਇੱਕ ਹੋਰ ਗੁਰੂ ਘਰ ਦੇ ਵਿੱਚ ਅਸੀਂ ਪਹੁੰਚ ਗਏ ਹਾਂ ਜੀ ਤੇ ਦਰਸ਼ਨ ਮੇਲਾ ਇਸ ਗੁਰੂ ਘਰ ਦਾ ਤੇ ਇਤਿਹਾਸ ਸੁਣਨ ਨਾਲ ਸਵੇਰੇ ਸਾਂਝਾ ਕਰਾਂਗੇ। ਰੋਜ਼ ਸ਼ਾਮ ਨੂੰ ਛੇ ਵਜੇ ਵੀਡੀਓ ਆ ਜਾਇਆ ਕਰਨੀ ਆ। ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ ਤੇ ਇਹ ਵਾਲੀ ਵੀਡੀਓ ਜਿਹੜੀ ਅਗਲੇ ਦਿਨ ਅਪਲੋਡ ਹੋਣੀ ਆ, ਬਹੁਤ ਇੰਟਰਸਟਿੰਗ ਵੀਡੀਓ ਹੋਣ ਵਾਲੀ ਆ ਤੇ ਨਵਾਂ ਇਤਿਹਾਸ ਤੇ ਨਵੀਂ ਚੀਜ਼ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਅਸੀਂ ਵੀ ਪਹਿਲੀ ਵਾਰੀ ਇਸ ਜਗ੍ਹਾ ਦੇ, ਇਸ ਗੁਰੂ ਘਰ ਦੇ ਦਰਸ਼ਨ ਕਰ ਰਹੇ ਹਾਂ ਜੀ। ਸ਼ੇਅਰ ਕਰ ਦਿਓ ਵੀਡੀਓ ਨੂੰ ਵੱਧੋ ਵੱਧ ਤੇ ਕੱਲ ਵਾਲੀ ਵੀਡੀਓ ਤੇ ਵੀ ਨਿਗਾਹ ਰੱਖਿਓ ਭਾਈ।